ਕੈਬਿਨਟ ਲੋਕ ਕਹਿੰਦੇ ਹਨ ਕੈਬਿਨਟ ਲੋਕ ਕਹਿੰਦੇ ਤੁਹਾਨੂੰ ਬੀਜੇਪੀ ਕਹਿੰਦੇ ਮੈਂ ਆਫਰ ਕਰਨਾ ਕਹਿੰਦੇ ਮੇਰੀ ਗੱਲ ਨੂੰ ਬੰਦੇਰੀਆਂ ਆਪਰਾਉਂਦੀਆਂ ਬਹੁਤ ਪਾਸੇ ਤੇ ਪਰ ਮੈਂ ਸੱਚਾ ਸੁੱਚਾ ਨੇਤ ਨਕੀਤੀ ਨਾਲ ਕਾਂਗਰਸ ਦਾ ਸਿਪਾਹੀ ਹੈ ਤੇ ਕਾਂਗਰਸ ਦਾ ਇਸਪਾਈ ਲੈਣਾ ਜਿਹੜੇ ਮੈਨੂੰ ਬੁਲਾਉਂਦੇ ਆ ਹੱਕਾ ਮਾਰਦੇ ਆ ਚਾਹਦੇ ਬਾਜਾਂ ਮਾਰੀਆਂ ਬੁਲਾਇਆ ਕਈ ਵਾਰ ਮੈਂ ਕਿਸੇ ਨਾ ਮੇਰੀ ਗੱਲ ਨਹੀਂ ਸੁਣ ਰਿਹਾ ਕਿ ਜਿਹੜੀ ਰਾਜਨੀਤੀ ਹੋ ਰਹੀ ਹੈ ਕਿਵੇਂ ਉਹ ਬਿਆਨਬਾਜ਼ੀ ਮੈਂ ਫੇਰ ਕਹਿ ਦੇਣਾ ਚਾਹੁੰਦਾ ਕਿ ਕੁਝ ਸਾਡੇ ਵਰੋਤਿਆਂ ਦੀਆਂ ਇਹ ਚਾਲਾਂ ਐ ਸਾਨੂੰ ਖਰਾਬ ਕਰਨ ਦੀਆਂ ਲੇਕਿਨ ਮੈਂ ਜੇ ਮੁੱਖ ਮੰਤਰੀ ਵੀ ਬਣਿਆ ਸਾਰਿਆਂ ਵਾਸਤੇ ਬਰਾਬਰ ਕੰਮ ਕੀਤੇ ਐ ਐਸੀ ਬਿਜਲੀ ਦੇ ਬਿੱਲ ਮਾਫ ਕੀਤੇ ਜਦੋਂ ਸਾਰਿਆਂ ਦੇ ਕੀਤੇ ਕਿਸੇ ਇੱਕ ਦਾ ਨਹੀਂ ਕੀਤਾ ਐ ਨਹੀਂ ਆ ਕਿ ਫਲਾਣੇ ਦਾ ਕਰਨਾ ਫਲਾਣੇ ਦਾ ਨਹੀਂ ਕੀਣਾ ਕਿੰਨੇ ਕਿੰਨੇ ਬਿੱਲ ਖੜੇ ਸੀ ਸਭ ਦੇ maaf ਕੀਤੇ ਜੇ ਸਕੂਲਾਂ ਦੀ ਗੱਲ ਆਈ ਸਕੂਲਾਂ ਵਿੱਚ ਵਰਦੀ ਸਾਰੇ ਗਰੀਬ ਬੱਚੇ ਪੜਦੇ ਸਰਕਾਰੀ ਸਕੂਲਾਂ 'ਚ ਮੈਨੂੰ ਪਤਾ ਲੱਗਿਆ ਕਿ ਜੀ ਇੱਕ ਫਿਰਕੇ ਦੇ ਬੱਚਿਆਂ ਨੂੰ ਵਰਦੀ ਮਿਲਦੀ ਹੈ ਦੂਸਰੇ ਦਿਨ ਨਹੀਂ ਮਿਲਦੀ ਮੈਂ ਸਾਰੇ ਬੱਚਿਆਂ ਨੂੰ ਵਰਦੀ ਲਗਾਤੀ ਕਿ ਜੀ ਹਰ ਬੱਚੇ ਨੇ ਦੇ ਕਰੋ ਇੱਥੇ ਗਰੀਬ ਦਾ ਹੀ ਬੱਚਾ ਆਉਂਦਾ ਸਰਕਾਰੀ ਫੇਰ ਇੱਕ ਸਕੀਮ ਚਲਾਈ ਮੈਂ ਮੁੱਖ ਮੰਤਰੀ ਸਕਾਲਰਸ਼ਿਪ ਸਕੀਮ ਜਿਹਦੇ ਚ ਕਿਸੇ ਬਰਾਦਰੀ ਦਾ ਹੋਵੇ ਜਿਹੜਾ ਬੱਚਾ 60% ਤੋਂ ਵੱਧ ਨੰਬਰ ਲੈ ਗਿਆ ਉਹਦੀ ਫੀਸ ਮਾਫ ਇਹ ਵੀ ਅਸੀਂ ਸਕੀਮ ਚਲਾਈ ਇਸ ਤੋਂ ਇਲਾਵਾ ਜਦੋਂ ਕਿਸਾਨਾਂ ਦੀ ਗੱਲ ਆਈ ਤਾ ਕਿਸਾਨਾਂ ਦੀ ਐਸੇ ਏਰੀਏ ਦੇ ਵਿੱਚ ਫਸਲ ਨੂੰ ਮੀਲ ਹੀ ਸੁੰਡੀ ਪੈ ਗਈ ਮੈਂ ਪਹਿਲਾਂ 12000 ਰੁਪਏ ਮੁਆਵਜ਼ਾ ਦਿੱਤਾ ਜਾਂਦਾ ਸੀ ਐਸੀ 17000 ਦਿੱਤਾ ਤੇ ਨਾਲ 1700 ਰੁਪਿਆ ਮਜ਼ਦੂਰਾਂ ਨੂੰ ਵੀ ਦਿੱਤਾ ਮਜ਼ਦੂਰਾਂ ਦਾ ਵੀ ਕੀਤਾ ਕਿਸਾਨਾਂ ਦਾ ਵੀ ਜਦੋਂ ਕਿਸਾਨਾਂ ਦੇ ਗੋਲੀ ਚੱਲਣ ਦੀ ਗੱਲ ਆਈ ਡਾਂਗਾਂ ਮਾਰਨ ਦੀ ਗੱਲ ਆਈ ਪ੍ਰਧਾਨ ਮੰਤਰੀ ਦੇ ਆਉਣ ਤੇ ਮੈਂ ਆਪਣੇ ਪਿੰਡੇ ਦੇ ਸਈਆਂ ਦੇਖੇ ਕਿਸਾਨਾਂ ਤੇ ਕੋਈ ਪਰਚਾ ਨਹੀਂ ਹੋਣ ਦਿੱਤਾ ਐਸੀ ਸਭ ਦੀ ਸਾਂਝੀ ਗੱਲ ਕਰਦੇ ਆਂ ਮੈਂ ਸਾਰਿਆਂ ਦੀ ਸਾਂਝੀ ਗੱਲ ਕਰਦਾ ਸਭ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ ਪੰਜਾਬ ਇੱਕ ਗੁਲਦਸਾ ਵੱਖ-ਵੱਖ ਧਰਮਾਂ ਦਾ ਵੱਖ-ਵੱਖ ਯਾਤਰਾ ਦਾ ਸਾਰਿਆਂ ਨੂੰ ਇਸ ਗੁਰਦਾਸਤੇ ਵਿੱਚ ਸ਼ਾਮਲ ਕਰਕੇ ਪੰਜਾਬ ਨੂੰ ਅੱਗੇ ਵਧਾਣਾ ਇਹੀ ਮੇਰੀ ਸੋਚ ਹੈ ਔਰ ਇਸੇ ਸੋਚ ਨਾਲ ਮੈਂ ਚੱਲ ਜਾਈਂਦਾ ਹਾਂ ਕੇਵਲਟੀ ਲੋਕ ਕਹਿੰਦੇ ਕੇਵਲਟੀ ਲੋਕ ਕਹਿੰਦੇ ਤੁਹਾਨੂੰ ਭਾਜਪਾ ਕਹਿੰਦੇ ਮੈਂ ਆਫਰ ਕਰਨਾ ਕਹਿੰਦੇ ਮੇਰੀ ਗੱਲ ਨਹੀਂ ਬੰਦੇਰੀਆਂ ਆਪਰਾਉਂਦੀਆਂ ਬਹੁਤ ਪਾਸੇ ਤੇ ਪਰ ਮੈਂ ਸੱਚਾ ਸੁਕਾ ਨੇਜ ਨਕੀਤੀ ਨਾਲ ਕਾਂਗਰਸ ਦਾ ਸਿਪਾਹੀ ਹੈ ਤੇ ਕਾਂਗਰਸ ਦਾ ਸਿਪਾਹੀ ਲੈਣਾ ਜਿਹੜੇ ਮੈਨੂੰ ਬੁਲਾਉਂਦੇ ਆ ਹੱਕਾ ਮਾਰਦੇ ਆ ਚਾਹਦੇ ਬਾਜਾਂ ਮਾਰੀਆਂ ਬੁਲਾਇਆ ਕਈ ਵਾਰ ਮੈਂ ਕਿਸੇ ਨਾ ਮੇਰੀ ਗੱਲ ਨਹੀਂ ਸੁਣਦੇ ਕੇਵਲਟੀ ਲੋਕ ਕਹਿੰਦੇ ਕੇਵਲਟੀ ਲੋਕ ਕਹਿੰਦੇ ਤੁਹਾਨੂੰ ਬੀਜੇਪੀ ਕਹਿੰਦੇ ਮੈਂ ਆਫਰ ਕਰਨਾ ਕਹਿੰਦੇ ਮੇਰੀ ਗੱਲ ਨਹੀਂ ਸੁਣਦੇ ਰਿਆ ਆਪਰਾ ਆਉਂਦੀਆਂ ਬਹੁਤ ਪਾਸੇ ਤੇ ਪਰ ਮੈਂ ਸੱਚਾ ਸੁੱਚਾ ਨੇਤ ਨਕੀਤੀ ਨਾਲ ਕਾਂਗਰਸ ਦਾ ਸਿਪਾਹੀ ਹੈ ਤੇ ਕਾਂਗਰਸ ਦਾ ਇਸ ਪਾਈ ਲੈਣਾ ਜਿਹੜੇ ਮੈਨੂੰ ਬੁਲਾਉਂਦੇ ਆ ਹੱਕਾ ਮਾਰਦੇ ਆ ਚਾਹਦੇ ਬਾਜਾਂ ਮਾਰੀਆਂ ਬੁਲਾਇਆ ਕਈ ਵਾਰ ਮੈਂ ਕਿਸੇ ਨਾ ਮੇਰੀ ਗੱਲ ਨਹੀਂ ਸੁਣਿਆ ਹੋ ਰਿਹਾ ਕਿ ਇਹ ਜਿਹੜੀ ਰਾਜਨੀਤੀ ਹੋ ਰਹੀ ਹੈ ਕਿਵੇਂ ਉਹ ਬਿਆਨ ਵਾਲੀ ਕੀ ਮੈਂ ਫੇਰ ਕਹਿ ਦੇਣਾ ਚਾਹੁੰਦਾ ਕਿ ਕੁਝ ਸਾਡੇ ਵਰੋਧੀਆਂ ਦੀਆਂ ਇਹ ਚਾਲਾਂ ਐ ਸਾਨੂੰ ਖਰਾਬ ਕਰਨ ਦੀਆਂ ਲੇਕਿਨ ਮੈਂ ਜੇ ਮੁੱਖ ਮੰਤਰੀ ਵੀ ਬਣਿਆ ਸਾਰਿਆਂ ਵਾਸਤੇ ਬਰਾਬਰ ਕੰਮ ਕੀਤੇ ਐ ਜੀ ਐਸੀ ਬਿਜਲੀ ਦੇ ਬਿੱਲ ਮਾਫ ਕੀਤੇ ਜਦੋਂ ਸਾਰਿਆਂ ਦੇ ਕੀਤੇ ਕਿਸੇ ਇੱਕ ਦਾ ਨਹੀਂ ਕੀਤਾ ਐ ਨਹੀਂ ਹੈ ਕਿ ਫਲਾਣੇ ਦਾ ਕਰਨਾ ਫਲਾਣੇ ਦਾ ਨਹੀਂ ਕੀਣਾ ਕਿੰਨੇ ਕਿੰਨੇ ਬਿੱਲ ਖੜੇ ਸੀ ਸਭ ਦੇ ਮਾਫ ਕੀਤੇ ਜੇ ਸਕੂਲਾਂ ਦੀ ਗੱਲ ਆਈ ਸਕੂਲਾਂ ਵਿੱਚ ਵਰਦੀ ਸਾਰੇ ਗਰੀਬ ਬੱਚੇ ਪੜਦੇ ਸਰਕਾਰੀ ਸਕੂਲਾਂ 'ਚ ਮੈਨੂੰ ਪਤਾ ਲੱਗਿਆ ਕਿ ਜੀ ਇੱਕ ਫਿਰਕੇ ਦੇ ਬੱਚਿਆਂ ਨੂੰ ਵਰਦੀ ਮਿਲਦੀ ਹੈ ਦੂਸਰੇ ਦਿਨ ਨਹੀਂ ਮਿਲਦੀ ਮੈਂ ਸਾਰੇ ਬੱਚਿਆਂ ਨੂੰ ਵਰਦੀ ਲਗਾਤੀ ਕਿ ਜੀ ਹਰ ਬੱਚੇ ਨੇ ਦੇ ਕਰੋ ਇੱਥੇ ਗਰੀਬ ਦਾ ਹੀ ਬੱਚਾ ਆਉਂਦਾ ਸਰਕਾਰੀ ਫੇਰ ਇੱਕ ਸਕੀਮ ਚਲਾਈ ਮੈਂ ਮੁੱਖ ਮੰਤਰੀ ਸਕਾਲਰਸ਼ਿਪ ਸਕੀਮ ਜਿਹਦੇ ਚ ਕਿਸੇ ਬਰਾਦਰੀ ਦਾ ਹੋਵੇ ਜਿਹੜਾ ਬੱਚਾ 60% ਤੋਂ ਵੱਧ ਨੰਬਰ ਲੈ ਗਿਆ ਉਹਦੀ ਫੀਸ ਮਾਫ ਇਹ ਵੀ ਅਸੀਂ ਸਕੀਮ ਚਲਾਈ ਇਸ ਤੋਂ ਇਲਾਵਾ ਜਦੋਂ ਕਿਸਾਨਾਂ ਦੀ ਗੱਲ ਆਈ ਤਾ ਕਿਸਾਨਾਂ ਦੀ ਐਸੇ ਏਰੀਏ ਦੇ ਵਿੱਚ ਫਸਲ ਨੂੰ ਮੀਲ ਹੀ ਸੁੰਡੀ ਪੈ ਗਈ ਮੈਂ ਪਹਿਲਾਂ 12000 ਰੁਪਏ ਮੁਆਵਜ਼ਾ ਦਿੱਤਾ ਜਾਂਦਾ ਸੀ ਐਸੀ 17000 ਦਿੱਤਾ ਤੇ ਨਾਲ 1700 ਰੁਪਏ ਮਜ਼ਦੂਰਾਂ ਨੂੰ ਵੀ ਦਿੱਤਾ ਮਜ਼ਦੂਰਾਂ ਦਾ ਵੀ ਕੀਤਾ ਕਿਸਾਨਾਂ ਦਾ ਵੀ ਜਦੋਂ ਕਿਸਾਨਾਂ ਦੇ ਗੋਲੀ ਚੱਲਣ ਦੀ ਗੱਲ ਆਈ ਡਾਂਗਾਂ ਮਾਰਨ ਦੀ ਗੱਲ ਆਈ ਪ੍ਰਧਾਨ ਮੰਤਰੀ ਦੇ ਆਉਣ ਤੇ ਤਾਂ ਮੈਂ ਆਪਣੇ ਪਿੰਡੇ ਦੇ ਸਈਆਂ ਦੇਖਿਨ ਕਿਸਾਨਾਂ ਤੇ ਕੋਈ ਪਰਚਾ ਨਹੀਂ ਹੋਣ ਦਿੱਤਾ ਐਸੀ ਸਭ ਦੀ ਸਾਂਝੀ ਗੱਲ ਕਰਦੇ ਆ ਮੈਂ ਸਾਰਿਆਂ ਦੀ ਸਾਂਝੀ ਗੱਲ ਕਰਦਾ ਸਭ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ ਪੰਜਾਬ ਇੱਕ ਗੁਲਦਸਾ ਵੱਖ-ਵੱਖ ਧਰਮਾਂ ਦਾ ਵੱਖ-ਵੱਖ ਜਾਤਾਂ ਦਾ ਸਾਰਿਆਂ ਨੂੰ ਇਸ ਗੁਰਦਾਸਤੇ ਵਿੱਚ ਸ਼ਾਮਲ ਕਰਕੇ ਪੰਜਾਬ ਨੂੰ ਅੱਗੇ ਵਧਾਣਾ ਇਹੀ ਮੇਰੀ ਸੋਚ ਹੈ ਔਰ ਇਸੇ ਸੋਚ ਨਾਲ ਮੈਂ ਚੱਲ ਜਾਣਾ ਹੈ ਕੇਵਲਟੀ ਲੋਕ ਕਹਿੰਦੇ ਹੈ ਕੇਵਲਟੀ ਲੋਕ ਕਹਿੰਦੇ ਤੁਹਾਨੂੰ ਭਾਜਪੀ ਕਹਿੰਦੇ ਮੈਂ ਆਫਰ ਕਰਨਾ ਕਹਿੰਦੇ ਮੇਰੀ ਗੱਲ ਨੂੰ ਬੰਦੇਰੀਆਂ ਆਪਰਾਉਂਦੀਆਂ ਬਹੁਤ ਪਾਸੇ ਤੇ ਪਰ ਮੈਂ ਸੱਚਾ ਸੁਕਾ ਨੇਜ ਨਕੀਤੀ ਨਾਲ ਕਾਂਗਰਸ ਦਾ ਸਿਪਾਈ ਹੈ ਤੇ ਕਾਂਗਰਸ ਦਾ ਸਪਾਈ ਲੈਣਾ ਜਿਹੜੇ ਮੈਨੂੰ ਬੁਲਾਉਂਦੇ ਆ ਹੱਕਾ ਮਾਰਦੇ ਆ ਚਾਹਦੇ ਬਾਜਾਂ ਮਾਰੀਆਂ ਬੁਲਾਇਆ ਕਈ ਵਾਰ ਮੈਂ ਕਿਸੇ ਨਾ ਮੇਰੀ ਗੱਲ ਨਹੀਂ ਚੁਣਦਾ